ਅਸੀਂ ਲੋਕਾਂ ਵਿੱਚ ਹੀ ਖੇਡ ਰਹੇ ਹਾਂ ਤੇ ਸੁਖਪ੍ਰੀਤ ਸਾਡਾ ਲੁਕਿਆ ਹੋਇਆ ਹੈ ਆ ਜਾ ਸੁਖਪ੍ਰੀਤ ਕਿੱਥੇ ਲੁਕਿਆ ਹੈ ਭਾਈ ਸੁਖਪ੍ਰੀਤ ਕਿੱਥੇ ਲੁਕਿਆ ਹੈ ਹੈਲੋ ਸੁਖਪ੍ਰੀਤ ਸੁਖਪ੍ਰੀਤ ਸਾਨੂੰ ਲੱਭਦਾ ਨਹੀਂ ਪਿਆ ਹਾਂ ਕਿਹੜੇ ਡੱਬੇ ਵਿੱਚ ਛੋਟੇ ਡੱਬੇ ਓਕੇ ਉੱਤ ਚੱਕ ਬਰੇ ਕਾਣਿਆ ਸਤ ਸ੍ਰੀ ਅਕਾਲ ਦੇਖ ਤੇ ਪੰਤ ਕੀ ਰਾਜ ਕਰੇਗਾ ਕਾਣਿਆ ਸਭ ਸਿਕਣ ਕੋ ਹੁਕਮ ਹੈ ਗੁਰਮੁਖੀ ਅਜੀਤ ਤੇ ਜਜਾੜ ਨੂੰ ਕੈਟਰੀ ਪਰਨਾ ਆਮਲਾ ਅਨੰਦਪੁਰੀ ਦੀਵਾਰ ਨੂੰ ਕੈਟਰੀ ਪਰਨਾ ਹੈ ਜਾਗੋ ਜਾਗੋ